ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੰਗਤ ਜੀਆਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ 4 ਦਿਨ ਹੋ ਗਏ ਸਾਤੋਂ ਬਲੌਗ ਨਹੀਂ ਪਿਆ। ਬਲੌਗ ਨਾ ਪਾਉਣ ਦਾ ਕਾਰਨ ਤਾਇਆ ਜੀ ਚੜ੍ਹਾਈ ਕਰ ਗਏ ਸੀ, ਉਹਨਾਂ ਦਾ ਸੰਸਕਾਰ ਅੱਜ, ਉਹਨਾਂ ਦੇ ਫੁੱਲਾਂ ਦੀ ਰਸਮ ਆ, ਤਾਂ ਕਰਕੇ ਬਲੌਗਾਂ ਬਿਜੀ ਰਹੇ, ਬਲੌਗ ਬਣਿਆ ਹੀ ਨਹੀਂ ਹੈਗਾ। ਹੁਣ ਸੰਗਤ ਜੀ ਬਲੌਗ ਦੁਬਾਰਾ ਫਿਰ ਪਾਉਂਦੇ ਰਿਹਾ ਕਰਾਂਗੇ। ਸੋ ਸੰਗਤ ਜੀ ਨੂੰ ਬੇਨਤੀ ਆ ਵੀ ਸਾਡਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸਾਰੀਆਂ ਸੰਗਤਾਂ ਨੂੰ ਸਤਿ ਸ੍ਰੀ ਅਕਾਲ। ਸੰਗਤ ਜੀ, ਬਾਬਾ ਜੀ ਇਹੀ ਕਹਿ ਰਹੇ ਤੇ ਬਈ ਲੋਕ ਲੱਸੀ ਨਹੀਂ ਛੱਡਦੇ, ਦੇਖ ਲਓ ਲੱਸੀ ਵੀ ਲੈ ਜਾਂਦੇ ਨੇ ਲੋਕ, ਗੁਰੂ ਘਰ ਸੰਗਤ ਵਾਸਤੇ ਰੱਖਦੇ ਆ, ਉਹ ਵੀ ਇੱਕ ਕੈਨੀ ਚੱਕ ਕੇ ਲੈ ਗਏ। ਦੱਸ, ਅੱਜ ਬਾਬਾ ਮੰਗਲ ਜੀ ਨੇ ਲੱਸੀ ਰਿੜਕੀ ਹੋਣੀ, ਤਾਂ ਉਹ ਲੱਸੀ ਉਰੇ ਭਰ ਕੇ ਧਰ ਜਾਂਦਾ ਇੱਕ ਕੈਨੀ ਗੁਰੂ ਘਰ ਵਾਸਤੇ। ਉਹ ਨਾਲੇ ਆਪਦੀ ਲੈ ਗਿਆ, ਨਾਲੇ ਇੱਕ ਹੋਰ ਲੈ ਗਿਆ ਚੱਕ ਕੇ। ਦੇਖੋ, ਬਾਬਾ ਪਿੱਲੂ ਜੀ ਆ ਕੇ ਅੱਜ ਸਬਜ਼ੀ ਸਾਜਰੇ ਬਣਾ ਜਾਂਦੇ ਨੇ। ਅੱਜ ਉਹਨਾਂ ਨੇ ਬਣਾਏ ਨੇ, ਮੇਰਾ ਖਿਆਲ ਆਲੂ ਬੜੀਆਂ ਬਣਾਈਆਂ ਨੇ ਸੰਗਤ ਜੀ। ਬਾਕੀ ਹੁਣ ਸੰਗਤ ਨੂੰ ਆਪਾਂ ਅੰਦਰ ਜਾ ਕੇ ਫਿਰ ਚਾਹ ਬਣਾਵਾਂਗੇ। ਪਹਿਲਾਂ ਸੰਗਤ ਕਰ ਆਈਏ ਅੰਦਰ। ਰੋਜ਼ ਬਾਬਾ ਜੀ ਕਲਾਸ ਲਾਉਂਦੇ ਨੇ ਆ ਕੇ, ਸੰਥਿਆ ਪਾਠ ਸਿਖਾਉਂਦੇ ਨੇ ਸੰਗਤਾਂ ਨੂੰ। ਬਾਬਾ ਕਰਤਾਰ ਸਿੰਘ ਆ ਗਏ ਉੱਧਰੋਂ ਝਾੜੂ ਲਾ ਕੇ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ?
ਹਾਂ, ਠੀਕ ਹੈ ਜੀ।
ਚੜ੍ਹਦੀਆਂ ਕਲਾਂ ਨੇ?
ਹਾਂ ਜੀ, ਮੈਂ ਹੁਣ ਆਇਆ ਜੀ।
ਅੱਛਾ।
ਹਾਂ, ਸੇਵਾ ਮਾਰ ਕੇ ਨਹਾ
ਹਾਂ, ਨਹਾ ਲਓ।
ਹਾਂ ਜੀ, ਹਾਂ।
ਇਸ਼ਨਾਨ ਕਰ ਲਓ। ਬਾਬਾ ਜੀ ਕਹਿੰਦੇ ਹੁਣ ਝਾੜੂ ਲਾ ਕੇ ਆਇਆ। ਸਾਰੇ ਦਰਬਾਰ 'ਚ ਝਾੜੂ ਲਾਉਂਦੇ ਨੇ ਬਾਬਾ ਜੀ, ਹੁਣ ਇਸ਼ਨਾਨ ਕਰਨਗੇ। ਹਾਂ।
ਸੇਵਾ ਜ਼ਰੂਰੀ ਹੈ ਜੀ।
ਹਾਂ, ਹਾਂ, ਬਿਲਕੁਲ।
ਹਾਂ ਜੀ। ਸਾਰਾ ਭੋਗ ਵੰਡ ਕੇ ਆਇਆ ਜੀ।
ਹਾਂ।
ਭੋਗ ਵੰਡਣ ਸਾਰਾ ਆ ਕੇ ਫਿਰ ਉਹ ਬਾਲਟੀ ਧੋਈ।
ਹਾਂ।
ਫਿਰ ਝਾੜੂ ਫਿਰ।
ਅੱਛਾ, ਅੱਛਾ। ਚਲੋ ਵਧੀਆ ਕਰਿਆ ਜੀ, ਜਿੰਨੀ ਸੇਵਾ ਹੋ ਜੇ ਮਹਾਰਾਜ ਦੀ, ਓਨੀ ਉਹ ਥੋੜ੍ਹੀ ਹੈ ਤਾਂ। ਹਾਂ।
ਹਰ ਬੰਦਾ ਗੁਰੂ ਘਰ 'ਚ।
ਬਿਲਕੁਲ, ਬਿਲਕੁਲ।
ਹਾਂ।
ਇਹ ਹਰੇਕ ਨੂੰ ਤਾਂ ਮਿਲਦੀ ਨਹੀਂ ਨਾ।
ਹਾਂਜੀ।
ਹਰੇਕ ਤਾਂ ਮਿਲਦੀ ਨਹੀਂ ਇਹ।
ਨਾ ਜੀ, ਨਾ, ਨਾ, ਹਰੇਕ ਨੂੰ ਨਹੀਂ ਮਿਲਦੀ।
ਹਾਂ, ਮਾੜੇ ਕਰਮਾਂ ਵਾਲਾ ਤਾਂ ਕਰ ਹੀ ਨਹੀਂ ਸਕਦਾ।
ਹਾਂ। ਝਾੜੂ ਦੀ ਸੇਵਾ ਹੈ, ਹਰੇਕ ਨੂੰ ਨਹੀਂ ਮਿਲਦੀ ਹੈਗੀ।
ਨਾ, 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 ਨਾ।
ਹਾਂ।
ਬਹੁਤ ਚੰਗੇ ਭਾਗਾਂ ਨਾਲ।
ਭਾਗ ਨੇ ਬਾਬਾ ਜੀ ਨੇ ਸਾਰੀ ਉਮਰ ਲੋਕਾਂ ਦੇ ਡੰਗਰਾਂ ਨੂੰ ਕੱਖ ਪਾਉਂਦਿਆਂ 'ਚ ਕੱਢਤੀ। ਹੁਣ ਬਾਬਾ ਜੀ ਸਾਡੇ ਲਵੇ ਆਏ ਨੇ, ਹੋ ਗਏ ਹੋਣੇ ਬਾਬਾ ਜੀ ਨੂੰ 6 ਕੁ ਮਹੀਨੇ ਮੇਰਾ ਖਿਆਲ। ਉਹ ਟਰੈਕਟਰ ਲਿਆਂਦਾ ਸੀ ਆਪਾਂ ਨੇ ਕੱਲ੍ਹ, ਉਹਦੇ ਵਾਸਤੇ ਉਹਦੀ ਬਾਲਣ ਦੀ ਸੇਵਾ ਕਰਾਂਗੇ। ਬਾਬਾ ਹਰਨੈਲ ਸਿੰਘ ਆ ਗਏ ਬਾਬਾ ਜੀ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਚੜ੍ਹਦੀਆਂ ਕਲਾਂ ਨੇ। ਤੁਸੀਂ ਸੁਣਾਓ, ਕਿੱਥੇ ਚੱਲ ਰਹੀ ਹੈ ਸੇਵਾ?
ਸੇਵਾ ਜੀ ਉੱਥੇ ਚੱਲ ਰਹੀ ਹੈ ਜੀ, ਸ਼ਹੀਦੀ ਮਾਰਗ।
ਸ਼ਹੀਦੀ ਮਾਰਗ ਚੱਲਦੀ ਆ।
ਹਾਂਜੀ, ਉਹ ਟੈਂਕੀ ਬਣ ਰਹੀ ਹੈ।
ਚਲੋ ਵਧੀਆ ਬਾਬਾ ਜੀ। ਸਤਿਨਾਮ ਵਾਹਿਗੁਰੂ। ਕਰੋ ਜੀ ਦਰਸ਼ਨ ਦਰਬਾਰ ਸਾਹਿਬ ਗੁਰੂ ਘਰ ਦੇ। ਸਾਧ ਸੰਗਤ ਜੀ, ਗੋਲਕਾਂ ਲਈਆਂ ਖੋਲ੍ਹ ਅੱਜ। ਮਾਇਆ ਜਿਉਂ ਜਿਉਂ ਨਿਕਲੂਗੀ, ਜਿਉਂ ਜਿਉਂ ਦੱਸਾਂਗੇ ਵੀ ਇੰਨੀ ਮਾਇਆ ਭਾਈ ਹੋ ਗਈ, ਇੰਨੇ ਨੋਟ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਛੱਡਿਆ ਬਾਬੇ। ਛੱਡਿਆ ਵਿੱਚੋਂ।
ਫੋਟੋ ਵਿੱਚ ਨੇ।
ਹੈਂ?
ਹਾਂ। ਆ ਤਾਂ ਗਏ ਕਿਤੇ।
ਪਿਛਲੇ ਮਹੀਨੇ 24,000 ਰੁਪਈਆ ਨਿਕਲਿਆ ਸੀ ਜੀ, ਇਸ ਵਾਰ 23,000 ਰੁਪਈਆ ਗੁਰੂ ਘਰ ਦੀ ਗੋਲਕ ਚੋਂ ਨਿਕਲਿਆ। ਅੱਜ ਕੱਲ੍ਹ ਥੋੜ੍ਹੀ ਜਿਹੀ ਮਾਇਆ ਘਟ ਜਾਂਦੀ ਆ ਗਰਮੀਆਂ ਦੇ ਵਿੱਚ, ਗਾਹਾਂ ਸਿਆਲਾਂ ਦੇ ਵਿੱਚ ਫੇਰ ਵੱਧ ਜਾਂਦੀ ਆ 35। ਬਾਬਾ ਜੀ ਡਿਊਟੀ ਤੇ ਹਾਜ਼ਰ ਨੇ ਆਪਣੀ ਤੇ। ਬਾਬਾ ਜੀ ਇੱਥੇ ਦੁੱਧ ਪ੍ਰਸ਼ਾਦ, ਹੋਰ ਸੰਗਤ ਆਉਂਦੀ ਆ, ਉਹਦੇ ਵਾਸਤੇ ਦੁੱਧ ਪਵਾ ਲੈਂਦੇ ਨੇ ਬਾਬਾ ਜੀ। ਬਾਕੀ ਦੇਗਾਂ ਗੁਰੂ ਦੀਆਂ ਬਣ ਗਈਆਂ ਅੱਜ, ਦੇਗ ਪ੍ਰਸ਼ਾਦ ਅੰਦਰ ਪਹੁੰਚ ਗਿਆ। ਇਹ ਗੁਰੂ ਘਰ ਦਾ ਦੇਗ ਵਾਲਾ ਕਮਰਾ ਜੀ। ਬਾਕੀ ਇੱਧਰ ਸਿਲੰਡਰਾਂ ਦੀ ਫਿਟਿੰਗ ਕਰਾਈ ਆ ਨਵਿਆਂ ਦੀ ਐਤਕੀਂ। ਇਹ 'ਚ ਤਿੰਨ ਸਿਲੰਡਰ ਲੱਗ ਜਾਂਦੇ ਨੇ।
ਆਹ ਸਾਹਮਣੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।